ਤੇ ਇਲੈਕਟ੍ਰੋਨਿਕ ਮੀਡੀਆ ਆ, ਛੋਟੇ ਸੱਦੇ ਤੇ ਤੁਸੀਂ ਇੱਥੇ ਸਾਡੇ ਬੀਜੇਪੀ ਦਫ਼ਤਰ ਸੰਗਰੂਰ ਵਿਖੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਪ੍ਰਧਾਨ ਮੰਤਰੀ ਮੋਦੀ ਸਰਕਾਰ ਨੇ ਜਿਹੜਾ ਜੀ.ਐੱਸ.ਟੀ. ਦੇ ਵਿੱਚ ਸੁਧਾਰ ਲਿਆਂਦਾ ਗਾ, ਉਹਦੇ ਬਾਰੇ ਅੱਜ ਆਪਾਂ ਇੱਥੇ ਤੁਹਾਡੇ ਜਰੀਏ ਲੋਕਾਂ ਨੂੰ ਦੱਸਣ ਜਾ ਰਹੇ ਹਾਂ। ਸੋ ਪਾਰਟੀ ਨੇ ਵਿਸ਼ੇਸ਼ ਤੌਰ ਤੇ ਜੋ ਅੱਜ ਸਾਡੇ ਵਿਚਕਾਰ ਇੱਥੇ ਭੇਜੇ ਨੇ ਸਰਦਾਰ ਵਿਕਰਮਜੀਤ ਸਿੰਘ ਚੀਮਾ ਜੀ, ਜੋ ਕਿ ਪਾਰਟੀ ਦੇ ਵਾਈਸ ਪ੍ਰਧਾਨ ਨੇ ਸਟੇਟ ਦੇ ਸਾਡੇ, ਤੇ ਨਾਲ ਸਾਡੇ ਸ਼੍ਰੀ ਅਰਵਿੰਦ ਖੰਨਾ ਜੀ, ਜਿਨ੍ਹਾਂ ਨੂੰ ਤੁਸੀਂ ਬਾਖੂਬੀ ਇੱਥੇ ਜਾਣਦੇ ਹੋ, ਹਲਕੇ ਦੇ ਵਿੱਚ ਹਮੇਸ਼ਾ ਤੁਹਾਡੇ ਰੂਬਰੂ ਰਹਿੰਦੇ ਨੇ। ਤੇ ਅੱਜ ਇੱਥੇ ਜਿਹੜੇ ਵੀ ਸਾਨੂੰ ਜੀ.ਐੱਸ.ਟੀ. ਦੇ ਸੁਧਾਰ ਹੋਏ ਨੇ, ਉਹਨਾਂ ਬਾਰੇ ਜੋ ਵੀ ਜਾਣਕਾਰੀ ਆ, ਉਹ ਚੀਮਾ ਸਾਹਿਬ ਤੁਹਾਨੂੰ ਦੱਸਣਗੇ। ਤੇ ਅੱਜ ਚੀਮਾ ਸਾਹਿਬ ਤੁਹਾਡੇ ਤੇ ਸਾਡੇ ਵਿਚਕਾਰ ਇੱਥੇ ਆਏ ਨੇ ਤੇ ਇਹਨਾਂ ਦਾ ਵੀ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਤੇ ਅਗਲੀ ਕਾਰਵਾਈ ਹੈ ਜਿਹੜੀ ਚੀਮਾ ਸਾਹਿਬ ਕਰਦੇ।
ਅੱਜ ਪਹੁੰਚੇ ਸਾਰੇ ਹੀ ਮੇਰੇ ਪੱਤਰਕਾਰ ਸਾਹਿਬਾਨ, ਭਰਾ ਮੇਰੇ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਧਰਮਿੰਦਰ ਸਿੰਘ ਜੀ, ਸਾਡੇ ਭਾਰਤੀ ਜਨਤਾ ਪਾਰਟੀ ਦੇ ਮੇਰੇ ਨਾਲ ਮੇਰੇ ਸਾਥੀ ਵਾਈਸ ਪ੍ਰਧਾਨ ਪਾਰਟੀ ਦੇ ਅਰਵਿੰਦ ਖੰਨਾ ਜੀ, ਸਾਰੇ ਹੀ ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ ਕਰਿਓ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਜ਼ਿਲ੍ਹਾ ਪ੍ਰਧਾਨ ਜੀ ਨੇ ਤੁਹਾਨੂੰ ਦੱਸਿਆ ਹੈ ਕਿ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਕਰਨ ਦਾ ਜਿਹੜਾ ਟੀਚਾ ਹੈ, ਪਿਛਲੇ ਦਿਨਾਂ ਦੇ ਵਿੱਚ ਹਿੰਦੁਸਤਾਨ ਦੀ ਸਰਕਾਰ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਜਿਹੜੇ ਨੈਕਸਟ ਜੈਨ ਜੀ.ਐੱਸ.ਟੀ. ਰਿਫਾਰਮ ਜਿਹੜੇ ਲੈ ਕੇ ਆਏ ਹੈ, ਉਹਨਾਂ ਤੇ ਗੱਲਬਾਤ ਕਰਨ ਲਈ ਤੁਹਾਡੇ ਮਾਧਿਅਮ ਨਾਲ ਜਿਹੜੇ ਥੱਲੇ ਆਮ ਲੋਕ ਹੈ, ਉਹਨਾਂ ਤੱਕ ਉਹਨਾਂ ਨੂੰ ਪਹੁੰਚਾਉਣ ਦੇ ਲਈ ਤੁਹਾਡੇ ਨਾਲ ਅੱਜ ਸਾਰਾ ਤੁਹਾਡਾ ਜਿਹੜਾ ਪ੍ਰੈਸ ਦਾ ਸਹਾਰਾ ਲੈ ਕੇ ਆਮ ਲੋਕਾਂ ਤੱਕ ਅੱਜ ਦੀ ਜਿਹੜੀ ਇਸ ਜੀ.ਐੱਸ.ਟੀ. ਦੇ ਵਿੱਚ ਸੁਧਾਰ ਕੀਤੇ ਆ, ਉਹਨਾਂ ਨੂੰ ਪਹੁੰਚਾਉਣ ਦੇ ਲਈ ਤੁਹਾਡੇ ਰੂਬਰੂ ਹੋਏ ਆ। 2014 ਤੋਂ ਪਹਿਲਾਂ ਦੀ ਜੇ ਮੈਂ ਗੱਲ ਕਰਾਂ, ਤੁਸੀਂ ਸਾਰੇ ਵੀ ਉਸ ਸਿਸਟਮ ਦੇ ਵਿੱਚ ਸ਼ਾਮਲ ਸੀ ਕਿ ਟੈਕਸਾਂ ਦਾ ਇੰਨੀ ਗੁੰਝਲਦਾਰ ਪ੍ਰਣਾਲੀ ਸੀ ਕਿ ਕੋਈ ਵੀ ਸਮਾਨ ਜਦੋਂ ਇੱਥੋਂ ਚੱਲਦਾ ਸੀ ਤੇ ਉਹਨੂੰ ਦੂਜੀ ਜਗ੍ਹਾ ਤੱਕ ਜਾਣ ਲਈ ਪਹਿਲਾਂ ਤੋਂ ਜਿਹੜੇ ਸਾਡੇ ਟਰਾਂਸਪੋਰਟਰ ਜਾਂ ਟਰੱਕ, ਉਹਨਾਂ ਨੂੰ ਜਗ੍ਹਾ ਜਗ੍ਹਾ ਰੋਕ ਕੇ ਕਿਤੇ ਆਕਟਰਾਈ ਟੈਕਸ ਆ ਗਿਆ, ਚੁੰਗੀ ਟੈਕਸ ਆ ਗਿਆ, ਕਿਤੇ ਕੋਈ ਟੈਕਸ ਆ ਗਿਆ, ਪਤਾ ਹੀ ਨਹੀਂ, ਟੈਕਸ ਤੇ ਟੈਕਸ, ਟੈਕਸ ਤੇ ਟੈਕਸ ਵਾਲੀ ਉਲਝਣ 'ਚ ਹੀ ਫਸੇ ਰਹਿੰਦੇ ਸੀ। ਪਰ 2014 'ਚ ਜਦੋਂ ਨਰਿੰਦਰ ਭਾਈ ਮੋਦੀ ਦੀ ਸਰਕਾਰ ਕੇਂਦਰ ਦੇ ਵਿੱਚ ਆਈ, ਉਹਨਾਂ ਨੇ ਜੀ.ਐੱਸ.ਟੀ. ਨੂੰ ਲਾਗੂ ਕੀਤਾ।
ਇੱਕ ਦੇਸ਼ ਇੱਕ ਟੈਕਸ ਨੂੰ ਲਾਗੂ ਕੀਤਾ ਤੇ ਨਾਲ ਹੀ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਕੋਈ ਫਾਈਨਲ ਨਹੀਂ ਹੈਗਾ ਕਿ ਜੋ ਇਹ ਟੈਕਸ ਦੀ ਰੂਪ ਰੇਖਾ ਤਿਆਰ ਕੀਤੀ ਹੈ, ਇਦਾਂ ਹੀ ਰਹੂਗਾ। ਉਹਨਾਂ ਨੇ ਕਿਹਾ ਸੀ ਕਿ ਦੇਸ਼ ਦੇ ਲੋਕ ਜਦੋਂ ਜਦੋਂ ਜਿਸ ਤਰ੍ਹਾਂ ਚਾਹਣਗੇ, ਉਸ ਅਨੁਸਾਰ ਸੂਬਿਆਂ ਦੀ ਰਜਾਮੰਦੀ ਦੇ ਨਾਲ ਇਸ ਟੈਕਸ ਦੇ ਵਿੱਚ, ਜੀਐਸਟੀ ਦੇ ਵਿੱਚ ਜਿੱਥੇ ਜੋ ਸੁਧਾਰ ਦੀ ਕਿਤੇ ਜ਼ਰੂਰਤ ਹੋਊਗੀ, ਉਸ ਤਰ੍ਹਾਂ ਸੁਧਾਰ ਕੀਤੇ ਜਾਣਗੇ। ਪਹਿਲਾਂ ਜੀਐਸਟੀ ਦੇ ਵਿੱਚ ਚਾਰ ਸਲੈਬਾਂ ਸੀ, 5%, 12%, 18% ਤੇ 28%। ਦੇਸ਼ ਦੇ ਲੋਕਾਂ ਦੀ ਮੰਗ ਨੂੰ ਵੇਖਦਿਆਂ ਹੋਇਆਂ ਸੂਬਿਆਂ ਦੀ ਰਜਾਮੰਦੀ ਦੇ ਨਾਲ ਹਿੰਦੁਸਤਾਨ ਦੀ ਸਰਕਾਰ ਵੱਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਇਸ ਟੈਕਸ ਦੇ ਵਿੱਚ ਵੱਡਾ ਸੁਧਾਰ ਕਰਕੇ ਚਾਰ ਦੀ ਜਗ੍ਹਾ ਜਿਹੜੀਆਂ ਮੇਨ ਸਲੈਬ ਆਮ ਲੋਕਾਂ ਦੀ ਵਰਤੋਂ 'ਚ ਆਉਣ ਵਾਲੀਆਂ ਚੀਜ਼ਾਂ ਤੇ ਜਿਹੜੀਆਂ ਮੇਨ ਸਿਰਫ ਦੋ ਸਲੈਬਾਂ ਰਹਿ ਗਈਆਂ, ਦੋ ਸਲੈਬਾਂ ਖਤਮ ਕਰਤੀਆਂ, 12 ਤੇ 28%। 12 ਤੇ 28% ਜਿਹੜੀ ਟੈਕਸ ਦੀ ਸਲੈਬ ਸੀ ਜੀਐਸਟੀ ਦੀ, ਉਸ ਨੂੰ ਦੇਸ਼ ਵੱਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਬਿਲਕੁਲ ਖਤਮ ਕਰਕੇ ਜਿਹੜੀ 28% ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਆਉਂਦੀਆਂ ਸੀ, ਉਹ ਜਾਂ 18% 'ਚ ਆ ਗਈਆਂ ਤੇ ਜਾਂ 5% ਦੇ ਵਿੱਚ ਆ ਗਈਆਂ। ਮੈਂ ਕਿਉਂਕਿ ਨਵਰਾਤਰਿਆਂ ਵਾਲੇ ਦਿਨ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋਇਆ, ਨਵਰਾਤਰਿਆਂ ਦੇ ਪਵਿੱਤਰ ਤਿਉਹਾਰ ਜਿਹੜਾ ਸ਼ੁਰੂ ਹੋਇਆ, ਉਸ ਦਿਨ ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਇੱਕ ਸ਼ਾਮ ਪਹਿਲਾਂ ਦੇਸ਼ ਦੇ ਲਈ ਇਹਨਾਂ ਸੁਧਾਰਾਂ ਨੂੰ ਉਸ ਰਾਤ ਲਾਗੂ ਕੀਤਾ ਗਿਆ। ਇਹਦੇ ਨਾਲ ਜਿਸ ਤਰ੍ਹਾਂ ਕੀਮਤਾਂ ਘਟੀਆਂ ਸਾਰੀਆਂ ਹੀ ਚੀਜ਼ਾਂ ਦੀਆਂ, ਆਮ ਸਾਡੇ ਘਰ ਦੇ ਵਿੱਚ ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੀ ਟੁੱਥਪੇਸਟ ਤੋਂ ਲੈ ਕੇ ਕਾਰਾਂ ਤੱਕ, ਟਰੈਕਟਰਾਂ ਤੱਕ, ਟਰੱਕਾਂ ਤੱਕ, ਹਰ ਇੱਕ ਚੀਜ਼ ਤੇ ਜੋ ਰੇਟ ਘਟੇ ਹੈ, ਇੱਕ ਆਮ ਜਿਹੜਾ ਸਾਡੇ ਵਰਗੇ ਸਧਾਰਨ ਪਰਿਵਾਰਾਂ ਦੇ, ਗਰੀਬ ਪਰਿਵਾਰਾਂ ਦੇ, ਮੀਡੀਅਮ ਪਰਿਵਾਰਾਂ ਦੇ ਲੋਕ ਆ, ਅਸੀਂ ਵੀ ਮੋਟਰਸਾਈਕਲ ਲੈਣਾ ਹੁੰਦਾ। ਹਰ ਇੱਕ ਦੀ ਅੱਜ ਮੋਟਰਸਾਈਕਲ, ਛੋਟੀਆਂ ਕਾਰਾਂ ਨੈਸੈਸਿਟੀ ਬਣ ਚੁੱਕੀਆਂ। ਅੱਜ ਇੱਕ ਮੋਟਰਸਾਈਕਲ ਦੀ ਖਰੀਦ ਤੇ 4500 ਤੋਂ ਲੈ ਕੇ 10,000 ਤੱਕ ਦਾ ਫਾਇਦਾ ਇੱਕ ਆਮ ਵਿਅਕਤੀ ਨੂੰ ਪਹੁੰਚਿਆ। ਕਾਰਾਂ ਤੇ ਬੜੇ ਵੱਡੇ ਵੱਡੇ ਜਿਹੜੇ ਬੈਨੀਫਿਟਸ ਨੇ, 70-75 ਹਜ਼ਾਰ ਤੋਂ ਲੈ ਕੇ ਲੱਖਾਂ ਦੇ ਵਿੱਚੋਂ ਜਿਹੜਾ ਕਾਰਾਂ ਸਸਤੀਆਂ ਹੋਈਆਂ। ਤੇ ਉਸੇ ਤਰ੍ਹਾਂ ਜਿਹੜੀ ਸਾਡੇ ਪੰਜਾਬ ਦੀ, ਦੇਸ਼ ਦੀ ਜਿਹੜੀ ਰੀੜ੍ਹ ਦੀ ਹੱਡੀ ਕਿਸਾਨੀ, ਖੇਤੀਬਾੜੀ, ਖੇਤੀਬਾੜੀ ਸੈਕਟਰ ਦੇ ਵਿੱਚ ਤੋਂ ਸਾਰੀਆਂ ਹੀ ਜਿੰਨੀਆਂ ਵੀ ਵਸਤੂਆਂ ਹੈ, ਚਾਹੇ ਉਹ ਖੇਤੀਬਾੜੀ ਵਾਲੇ ਸੰਦ ਹੈ, ਟਰੈਕਟਰ ਨੇ, ਜਿੰਨੇ ਵੀ ਸੰਦ, ਉਹ ਸਾਰੇ 5% ਦੀ ਸਲੈਬ 'ਚ ਆ ਗਏ ਆ, ਜਿਹੜੇ ਪਹਿਲਾਂ 18 ਜਾਂ 28 ਵਾਲੀ ਸਲੈਬ 'ਚ ਵੀ ਸੀ। ਕਿੱਡਾ ਵੱਡਾ ਉਹਦੇ 'ਚ ਬੈਨੀਫਿਟ ਹੋਏ ਆ। ਉਹਦੇ ਨਾਲ ਨਾਲ ਜਿਹੜੀਆਂ ਡੈਰੀ ਪ੍ਰੋਡਕਟ ਨੇ, ਦੁੱਧ ਤੋਂ ਬਣੀਆਂ ਵਸਤੂਆਂ, ਉਹਨਾਂ ਨੂੰ ਬਿਲਕੁਲ 0% ਕਰਤਾ।
ਅੱਜ ਦੇਖੋ, ਅਮੁੱਲ ਵਾਲੇ ਵੀ ਰੇਟ ਘਟਾ ਰਹੇ ਆ, ਵੇਰਕਾ ਵਾਲੇ ਵੀ ਰੇਟ ਘਟਾ ਰਹੇ ਆ। ਸਿੱਧਾ ਸਿੱਧਾ ਜਿਹੜਾ ਫਾਇਦਾ ਹੈ ਆਮ ਲੋਕਾਂ ਤੱਕ। ਅੱਜ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਰਸੋਈ ਦਾ ਕੰਮ ਹਰ ਰੋਜ਼ ਕਰਦੀਆਂ, ਉਹਨਾਂ ਦੀ ਥਾਲੀ ਦੇ ਵਿੱਚ ਵੀ ਇਸ ਬਜਟ ਜਿਹੜੇ GST reform ਨੇ, ਉਹਨਾਂ ਦੀ ਥਾਲੀ ਦੇ ਵਿੱਚ ਵੀ ਉਹ ਰੁਪਈਆ ਜਿਹੜਾ ਛੂਟ ਦੇ ਰੂਪ 'ਚ ਪਹੁੰਚੂਗਾ, ਪਹੁੰਚਣਾ ਸ਼ੁਰੂ ਹੋਇਆ। ਮੈਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਤੋਂ ਇਹ ਸੁਧਾਰ 3 ਦਿਨ ਤੋਂ ਸ਼ੁਰੂ ਕੀਤੇ ਹੈ, ਮੈਂ ਵੀ ਲਗਾਤਾਰ ਬਾਜ਼ਾਰਾਂ ਦੇ ਵਿੱਚ ਜਾ ਰਿਹਾ, ਲੋਕਾਂ ਨਾਲ, ਦੁਕਾਨਦਾਰਾਂ ਨਾਲ ਵੀ ਗੱਲ ਕਰ ਰਹੇ ਹਾਂ। ਅੱਜ ਸਾਡੇ ਵਪਾਰੀ ਭਰਾ ਜਿਹੜੇ ਉਹ ਵੀ ਖੁਸ਼ ਨੇ ਇਸ ਗੱਲ ਤੋਂ ਕਿ GST ਸੁਧਾਰ ਹੋਣ ਦੇ ਨਾਲ ਸਾਡੀ ਜਿਹੜੀ ਸੇਲ ਹੈ ਉਹ ਵਧੀ ਹੈ, ਤੇ ਲੋਕ ਤੋਂ ਇਸ ਗੱਲ ਤੋਂ ਬੜੇ ਖੁਸ਼ ਹੈ ਕਿ ਸਾਡੀ ਜਿਹੜੀ ਪਰਚੇਜ਼ਿੰਗ ਪਾਵਰ ਹੈ ਉਹ ਵੀ ਵੱਧ ਰਹੀ ਹੈ, ਕਿਉਂਕਿ ਜਦੋਂ ਕਿਸੇ ਨੂੰ ਕੋਈ ਚੀਜ਼ ਸਸਤੀ ਮਿਲੂਗੀ, ਉਹਦੇ ਦੋ ਪੈਸੇ ਬਚਣਗੇ, ਉਹ ਉਹਨੂੰ ਕਿਤੇ ਹੋਰ ਵਰਤੋਂ 'ਚ ਲਿਆ ਸਕਦਾ ਹੈ। ਸੋ ਜਿਹੜਾ ਇਹ GST reform ਪ੍ਰਧਾਨ ਮੰਤਰੀ ਸਾਹਿਬ ਲੈ ਕੇ ਆਏ ਹੈ, ਦੇਸ਼ ਦੀ ਸਰਕਾਰ ਲੈ ਕੇ ਆਈ ਹੈ, ਉਹਦੇ ਨਾਲ ਅੱਜ ਦੇਸ਼ ਦੇ ਵਿੱਚ ਦੇਸ਼ ਦੇ ਹਰ ਵਰਗ ਨੂੰ ਜਿਹੜਾ ਫਾਇਦਾ ਹੋਇਆ, ਉਹ ਫਾਇਦਾ ਆਮ ਲੋਕਾਂ ਤੱਕ ਪਹੁੰਚ ਰਿਹਾ ਹੈ। ਤੇ ਆਮ ਲੋਕਾਂ ਤੱਕ ਪਾਰਟੀ ਨੇ ਸਾਡੀ ਨੇ ਇੱਕ ਡਰਾਈਵ ਵੀ ਚਲਾਈ ਹੈ ਕਿ ਕਈ ਵਾਰ ਸਾਡੇ ਕਈ ਦੁਕਾਨਦਾਰ ਜਾਂ ਕਈ ਸਾਡੇ ਭਰਾ, ਬਹੁਤ ਜ਼ਿਆਦਾ ਨਹੀਂ, ਸਾਰੇ ਦੁਕਾਨਦਾਰ ਉਸ ਕੈਟਾਗਰੀ 'ਚ ਨਹੀਂ ਆਉਂਦੇ, ਜ਼ਿਆਦਾਤਰ ਦੁਕਾਨਦਾਰ ਉਸ GST ਦੀ ਛੋਟ ਨੂੰ ਥੱਲੇ ਤੱਕ ਦੇ ਰਹੇ ਹੈ, ਪਰ ਕੁਝ ਭਰਾ ਜਿਹੜੇ ਉਸ GST ਨੂੰ ਘਟਾਉਣ ਤੋਂ ਆਨਾਕਾਨੀ ਵੀ ਕਰ ਰਹੇ ਹੈ, ਉਹ ਵੀ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਬੇਨਤੀ ਕਰਦਾ, ਕਿਉਂਕਿ ਉਹ ਸਲੈਬ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਕਿਹੜੀ ਸਲੈਬ 'ਚ ਆ ਰਹੀਆਂ, ਦੋ ਸਲੈਬਾਂ 'ਚ, ਉਹ ਸਾਰੀ ਇੱਕ ਲਿਸਟ ਵੀ ਪ੍ਰੋਪਰ ਜਿਹੜੀ ਹੈ ਉਹ ਡਿਸਪਲੇ ਕੀਤੀ ਜਾ ਰਹੀ ਹੈ। ਸੋ ਉਹ ਵੀ ਲੋਕਾਂ ਤੱਕ ਸਾਰੀ ਜਿਹੜੀ ਲਿਸਟ ਹੈ ਪਹੁੰਚੀ ਵੀ ਹੈ, ਤੇ ਜੇ ਕਿਸੇ ਕੋਲ ਨਹੀਂ ਵੀ ਪਹੁੰਚੀ, ਉਹਦੇ ਕੋਲ ਪਹੁੰਚ ਜਾਣੀ ਚਾਹੀਦੀ ਹੈ, ਤਾਂ ਕਿ ਉਸ ਨੂੰ ਪਤਾ ਹੋਵੇ ਕਿ ਇਹ ਸਲੈਬ ਪਹਿਲਾਂ ਕਿਹੜੀ 'ਚ ਆਉਂਦੀ ਸੀ, ਇਹਦੇ ਤੇ ਕਿੰਨਾ ਟੈਕਸ ਘੱਟ ਕੇ ਹੁਣ ਇਹਦਾ ਕਿੰਨਾ ਰੇਟ ਹੈ। ਸੋ ਇਹ ਸਾਡੀ ਵੀ ਜ਼ਿੰਮੇਵਾਰੀ ਬਣ ਜਾਂਦੀ ਹੈ, ਜਿੱਥੇ ਹਿੰਦੁਸਤਾਨ ਦੀ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਹੋਇਆਂ ਦੇਸ਼ ਦੇ ਵਿੱਚ ਟੈਕਸ ਨੂੰ ਘੱਟ ਕਰਕੇ ਔਰ ਟੈਕਸ ਨੂੰ ਸਰਲ ਢੰਗ ਦੇ ਨਾਲ ਕਰਕੇ, ਸੌਖਿਆਂ ਕਰਕੇ ਦੇਸ਼ ਦੇ ਲੋਕਾਂ ਨੂੰ ਇੱਕ ਫਾਇਦਾ ਦਿੱਤਾ ਹੈ, ਉੱਥੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਸ ਫਾਇਦੇ ਨੂੰ ਦੇਸ਼ ਦੇ ਹਰ ਇੱਕ ਪੰਕਤੀ ਦੇ ਵਿੱਚ ਅੰਤਮ ਵਿਅਕਤੀ ਤੱਕ ਵੀ ਉਸ ਨੂੰ ਪਹੁੰਚਦਾ ਕਰੀਏ। ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਸੋ ਅੱਜ ਇਹ ਸਾਰੀ ਜਿਹੜੀ ਟੈਕਸ ਰਿਫਾਰਮ ਹੈ, GST reform ਹੈ, ਉਹਦੇ ਇਸ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨ ਲਈ ਅਸੀਂ ਇੱਥੇ ਰੂਬਰੂ ਹੋਏ ਸੀ। ਮੈਂ ਧੰਨਵਾਦ ਵੀ ਕਰਦਾ ਕਿ ਤੁਸੀਂ ਸਾਰੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਹੋ, ਔਰ ਉਮੀਦ ਕਰਦਾ ਕਿ ਇਹ ਤੁਹਾਡੇ ਮਾਧਿਅਮ ਨਾਲ ਹਰ ਇੱਕ ਵਿਅਕਤੀ ਤੱਕ ਇਹ ਗੱਲ ਪਹੁੰਚੂਗੀ। ਤੇ ਬਾਕੀ ਜੇ ਕੋਈ ਤੁਹਾਡਾ ਪ੍ਰਸ਼ਨ ਹੈ, ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਚਾਹੂੰਗਾ, ਉਸ ਤੋਂ ਬਾਅਦ ਮੈਂ ਤੁਹਾਡੇ ਪ੍ਰਸ਼ਨ ਵੀ ਲੈ ਲਵਾਂਗਾ। ਮੈਂ ਵੇਖ ਰਿਹਾ ਪਰਸੋਂ ਤੋਂ ਖੰਨਾ ਸਾਹਿਬ, ਜਿੰਨੀ ਪੰਜਾਬ ਦੀ ਸਰਕਾਰ, ਮੰਤਰੀ, ਸੰਤਰੀ, ਜਦ ਕਿ ਸਾਰੇ ਦੇਸ਼ ਦੇ ਲੋਕ ਇਸ ਗੱਲ ਤੋਂ ਖੁਸ਼ ਨੇ।
ਪਰ ਪੰਜਾਬ ਦੀ ਸਰਕਾਰ ਦਾ ਟੋਟਲ ਜ਼ੋਰ ਇਸ ਗੱਲ ਤੇ ਲੱਗਿਆ ਪਿਆ ਕਿ ਇਹਨਾਂ ਰਿਫਾਰਮਾਂ ਦਾ ਸਾਨੂੰ ਕੋਈ, ਇਹਨਾਂ ਜੀ.ਐੱਸ.ਟੀ. ਸੁਧਾਰਾਂ ਦਾ ਸਾਨੂੰ ਨੁਕਸਾਨ ਹੋ ਰਿਹਾ, ਸਾਨੂੰ ਸੂਬੇ ਨੂੰ ਨੁਕਸਾਨ ਹੋ ਰਿਹਾ। ਨੁਕਸਾਨ ਕੀ ਹੋ ਰਿਹਾ? ਆਮ ਲੋਕਾਂ ਨੂੰ ਤਾਂ ਫਾਇਦਾ ਹੋ ਰਿਹਾ, ਆਮ ਲੋਕ ਖੁਸ਼ ਹੋ ਰਹੇ ਆ। ਸਿਰਫ ਕ੍ਰਿਟਿਸਾਈਜ਼ ਕਰਨ ਦੀ ਰਾਜਨੀਤੀ ਤੋਂ ਉੱਤੇ ਉੱਠ ਕੇ ਜੇ ਕੋਈ ਵਿਅਕਤੀ ਲੋਕਾਂ ਲਈ ਕੰਮ ਕਰ ਰਿਹਾ, ਉਸ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਉਸ ਦਾ ਧੰਨਵਾਦ ਕਰਨਾ ਚਾਹੀਦਾ। ਦੇਸ਼ ਦੀ, ਮੈਂ ਸੂਬੇ ਦੀ ਸਰਕਾਰ ਨੂੰ ਵੀ ਕਹੂੰਗਾ ਕਿ ਪ੍ਰਧਾਨ ਮੰਤਰੀ ਸਾਹਿਬ ਦਾ ਤੁਹਾਨੂੰ ਧੰਨਵਾਦ ਕਰਨਾ ਚਾਹੀਦਾ। ਤੇ ਦੂਜੀ ਗੱਲ, ਜਿਸ ਤਰ੍ਹਾਂ ਪ੍ਰਧਾਨ ਮੰਤਰੀ ਸਾਹਿਬ ਨੇ ਟੈਕਸ 'ਚ ਛੋਟ ਦੇ ਕੇ ਲੋਕਾਂ ਨੂੰ ਤਿਉਹਾਰਾਂ ਦਾ ਇੱਕ ਗਿਫਟ ਦਿੱਤਾ, ਤਿਉਹਾਰਾਂ ਦਾ ਤੋਹਫਾ ਦਿੱਤਾ, ਪੰਜਾਬ ਸਰਕਾਰ ਨੂੰ ਤੁਹਾਡੇ ਮਾਧਿਅਮ ਨਾਲ ਮੁੱਖ ਮੰਤਰੀ, ਕਿਉਂਕਿ ਤੁਹਾਡੇ ਇਸੇ ਜ਼ਿਲ੍ਹੇ ਤੋਂ ਆਉਂਦੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਦੇ ਸਤਿਕਾਰਯੋਗ ਮੁੱਖ ਮੰਤਰੀ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਤੁਸੀਂ ਵੀ ਇੱਕ ਛੋਟ ਦੇ ਸਕਦੇ ਹੋ, ਪੰਜਾਬ ਦੇ ਲੋਕਾਂ ਦਾ ਬੜਾ ਵੱਡਾ ਭਲਾ ਕਰ ਸਕਦੇ ਹੋ। ਪੈਟਰੋਲ ਤੇ ਡੀਜ਼ਲ ਤੇ ਜਿਹੜਾ ਪੰਜਾਬ ਸਰਕਾਰ ਨੇ ਬੜਾ ਵੱਡਾ ਟੈਕਸ ਲਗਾਇਆ, ਅੱਜ ਚੰਡੀਗੜ੍ਹ ਤੇ ਸਾਡੀ ਰਾਜਧਾਨੀ ਤੇ ਪੰਜਾਬ ਦੇ ਵਿੱਚ ਡੀਜ਼ਲ ਤੇ ਪੈਟਰੋਲ ਦਾ 5.5 ਰੁਪਏ ਦੇ ਪਰ ਲੀਟਰ ਦਾ ਰੇਟ ਦਾ ਫਰਕ ਹੈ। ਸਾਨੂੰ ਸਾਡੀ ਰਾਜਧਾਨੀ ਦੇ ਬਰਾਬਰ ਤੇਲ ਦਾ ਰੇਟ ਕਰ ਦਿਓ, ਉਹਦੇ 'ਚ ਤੋਂ ਸੈਂਟਰ ਦਾ ਕੋਈ ਹੱਥ ਨਹੀਂ। ਤੁਹਾਡਾ ਇਹ ਪੰਜਾਬ ਵਾਸੀਆਂ ਲਈ ਵੱਡਾ ਤੋਹਫਾ ਹੋਊਗਾ। ਸੋ ਮੈਨੂੰ ਯਕੀਨ ਹੈ ਕਿ ਇਹ ਗੱਲ ਤੇ ਮੁੱਖ ਮੰਤਰੀ ਅਮਲ ਕਰਦੇ ਹੋਏ ਇਹ ਟੈਕਸ ਜਿਹੜਾ ਪੈਟਰੋਲ ਡੀਜ਼ਲ ਤੇ ਲਾਇਆ, ਉਹਨੂੰ ਘਟਾਉਣਗੇ। ਸੋ ਹੁਣ ਜੇ ਤੁਹਾਡਾ ਕੋਈ ਪ੍ਰਸ਼ਨ ਹੈ, ਉਹ ਤੁਸੀਂ ਪੁੱਛ ਸਕਦੇ ਹੋ।
ਚੀਮਾ ਸਾਹਿਬ, ਪੈਟਰੋਲ ਦੀ ਤੁਸੀਂ ਗੱਲ ਕੀਤੀ ਹੈ।
ਗੱਲ ਕਰ ਰਹੇ ਹਾਂ, ਤੁਸੀਂ ਬੜਾ ਅੱਛਾ ਪ੍ਰਸ਼ਨ ਮੈਨੂੰ ਪੁੱਛਿਆ। ਅਸੀਂ ਰਸ਼ੀਆ ਤੋਂ ਤੇਲ ਸਸਤਾ ਖਰੀਦ ਕੇ ਦੇਸ਼ ਦੀ ਇਕਨੋਮੀ ਦੇ ਵਿੱਚ ਹਿੱਸਾ ਪਾ ਰਹੇ ਹਾਂ। ਉਸ ਜਿਹੜੀ ਟੈਕਸ ਜਿਹੜਾ ਉੱਥੋਂ ਕੋਈ 2 ਪੈਸੇ ਦੀ ਬਚਤ ਹੋ ਰਹੀ ਹੈ, ਉਹ ਲੋਕਾਂ ਨੂੰ ਸੈਂਟਰ ਦੀ ਸਰਕਾਰ ਦੇ ਰਹੀ ਹੈ। ਮੈਂ ਜਿਹੜਾ ਪ੍ਰਸ਼ਨ ਕੀਤਾ ਹੈ ਕਿ ਜਿਹੜਾ ਸਾਡੇ ਸੂਬੇ ਤੇ ਰਾਜਧਾਨੀ ਦੇ ਵਿੱਚ ਸਟੇਟ ਗਵਰਨਮੈਂਟ ਨੇ ਟੈਕਸ ਲਾਇਆ ਹੋਇਆ, ਉਹਦੇ 'ਚ ਸੈਂਟਰ ਦਾ ਕੋਈ ਹੱਥ ਨਹੀਂ। ਸਟੇਟ ਨੇ ਉਹ ਐਕਸਟਰਾ ਟੈਕਸ ਲਾ ਕੇ 5.5 ਰੁਪਏ ਪਰ ਲੀਟਰ ਦਾ ਫਰਕ ਹੈ ਚੰਡੀਗੜ੍ਹ ਤੇ ਇਹਦੇ ਵਿੱਚ, ਉਹ ਲੋਕਾਂ ਨੂੰ ਰਾਹਤ ਦੇ ਕੇ 5 ਰੁਪਏ ਤੱਕ ਘਟਾਉਣਾ ਚਾਹੀਦਾ। ਸੋ ਸਭ ਤੋਂ ਪਹਿਲਾਂ ਇਹ ਗੱਲ ਜਿਹੜੀ ਹੈ ਮੁੱਖ ਮੰਤਰੀ ਸਾਹਿਬ ਨੂੰ ਕਰਨੀ ਚਾਹੀਦੀ ਹੈ।
ਜੀ.ਐੱਸ.ਟੀ. ਸੈਂਟਰਲ ਗਵਰਨਮੈਂਟ ਨੇ ਘਟਾਇਆ।
ਤਰ੍ਹਾਂ ਪਹਿਲਾਂ ਗੱਲ ਕੀਤੀ ਹੈ, ਮੇਰੀ ਸਾਰਿਆਂ ਨੂੰ ਬੇਨਤੀ ਹੈ, ਜੇ ਰਿਕਾਰਡ ਕੋਈ ਕਰ ਰਿਹਾ, ਕਿ ਜੇ ਕੋਈ ਵਿਅਕਤੀ ਦੇਸ਼ ਲਈ ਕੰਮ ਕਰ ਰਿਹਾ, ਕਿਉਂਕਿ ਜੀ.ਐੱਸ.ਟੀ. ਰਿਫਾਰਮ ਇਕੱਲੇ ਬਿਹਾਰ ਲਈ ਲਾਗੂ ਨਹੀਂ ਹੋਏ ਭਾਈ ਸਾਹਿਬ, ਸਾਰੇ ਦੇਸ਼ ਲਈ ਲਾਗੂ ਹੋਏ ਹੈ। ਜਿੱਥੇ ਪੰਜਾਬ ਨੂੰ ਫਾਇਦਾ ਹੈ, ਉੱਥੇ ਅਸਾਮ ਨੂੰ ਵੀ ਫਾਇਦਾ ਹੈ, ਜਿੱਥੇ ਜੰਮੂ ਕਸ਼ਮੀਰ ਨੂੰ ਵੀ ਫਾਇਦਾ, ਉੱਥੇ ਤਾਮਿਲਨਾਡੂ ਨੂੰ ਵੀ ਫਾਇਦਾ ਹੈ। ਇਕੱਲੇ ਬਿਹਾਰ ਲਈ ਇਹ ਜੀ.ਐੱਸ.ਟੀ. ਰਿਫਾਰਮ ਨਹੀਂ, ਇਹ ਸਾਰੇ ਦੇਸ਼ ਲਈ ਜਿਹੜੇ ਰਿਫਾਰਮ ਨੇ, ਜੀ.ਐੱਸ.ਟੀ. ਰਿਫਾਰਮ ਹੈ। ਇਹ ਕੋਈ ਪੰਜਾਬ ਸਰਕਾਰ ਨਹੀਂ ਹੈਗੀ ਜਿਹੜੀ 10 ਲੱਖ ਦਾ ਬੀਮਾ ਜਿਹੜਾ ਕਾਗਜ਼ਾਂ 'ਚ ਹੀ ਹੋਣਾ, ਉਹ ਸਿਰਫ ਤਰਨਤਾਰਨ ਜ਼ਿਲ੍ਹੇ ਤੱਕ ਸੀਮਤ ਰਹੂਗਾ, ਬਾਕੀ ਜ਼ਿਲ੍ਹਿਆਂ ਨੂੰ ਛੱਡ ਕੇ। ਇਹ ਸੈਂਟਰ ਦੀ ਸਰਕਾਰ ਜਿਹੜੀ ਬੀਜੇਪੀ ਦੀ, ਮੋਦੀ ਸਾਹਿਬ ਦੀ ਸਰਕਾਰ ਹੈ, ਸਬਕਾ ਸਾਥ ਸਬਕਾ ਵਿਕਾਸ, ਉਹਦੇ ਤੇ ਕੰਮ ਕਰਦੇ ਆ। ਇਲੈਕਸ਼ਨ ਇਲੂਕਸ਼ਨ ਦੀ ਰਾਜਨੀਤੀ ਸਾਡੇ ਲਈ ਸੈਕੰਡਰੀ ਹੈ, ਲੋਕਾਂ ਦਾ ਭਲਾ ਕਰਨਾ ਸਾਡੀ ਪਹਿਲਾ ਜਿਹੜਾ ਕੰਮ।
ਸਰ ਜੀ, ਇੱਕ ਗੱਲ ਹੋਰ ਹੈ, ਜਿਵੇਂ ਕੋਈ ਗੱਤਾ ਹੈ, ਗੱਤੇ ਉੱਪਰ 18% ਟੈਕਸ ਹੈ।
ਧੰਨਵਾਦ ਜੀ।
ਜੋ ਗੱਤੇ ਦੀ ਡੱਬੀ ਬਣ ਜਾਂਦੀ ਹੈ, ਉਹਦੇ ਕੋਲ ਸਿਰਫ 5% ਟੈਕਸ ਰਹਿ ਜਾਂਦਾ ਹੈ। ਤੇ ਉਸ ਲਈ ਇਹ ਇੰਨਾ ਟੈਕਸ ਵਿੱਚ ਕਿਵੇਂ ਅਗਲਾ ਦੁਕਾਨਦਾਰ ਵਸੂਲ ਕਰੂਗਾ ਫੈਕਟਰੀਆਂ ਵਾਲੇ?
ਗੱਤੇ ਇਕੱਲੇ ਤੇ 18% ਹੈ, ਜਦੋਂ ਉਹਦਾ ਕੋਈ
18%, ਜਦੋਂ ਉਹਦੀ ਡੱਬੀ ਬਣ ਜਾਂਦੀ ਹੈ, ਉਹ ਪ੍ਰਿੰਟ ਹੋ ਜਾਂਦੀ ਹੈ, ਫਿਰ 5%। ਤੇ ਇਸ ਦੀ ਕਵਰਿੰਗ ਕਿਵੇਂ ਉਹ ਪੂਰੀ ਹੋਏਗੀ ਦੁਕਾਨਦਾਰ?
ਇਹਦਾ ਬੈਠ ਕੇ ਜਿੱਥੇ ਕੋਈ, ਕਿਉਂਕਿ ਇਹਦੇ 'ਚ ਬਿਲਕੁਲ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੇ ਪਹਿਲੇ ਦਿਨ ਤੋਂ ਕਿਹਾ ਹੈ ਕਿ ਜੀ.ਐੱਸ.ਟੀ. ਦੇ ਵਿੱਚ ਇਹ ਫਾਈਨਲ ਕੁਝ ਵੀ ਨਹੀਂ, ਜਿੱਥੇ ਜਿੱਥੇ ਲੋਕਾਂ ਦੇ ਜਿਵੇਂ ਜਿਵੇਂ ਸੁਝਾਅ ਆਉਣਗੇ, ਜਿੱਥੇ ਕੋਈ ਘਾਟ ਵਾਧ ਹੋਊ, ਉਹਨੂੰ ਅੱਗੇ ਵੀ ਦੂਰ ਕੀਤਾ ਜਾਊਗਾ। ਜਿਸ ਤਰ੍ਹਾਂ ਹੁਣ ਦੋ ਸਲੈਬਾਂ ਖਤਮ ਕੀਤੀਆਂ, ਉੱਥੇ ਅੱਗੇ ਵੀ ਇਹਦੇ 'ਚ ਜੇ ਕਿਤੇ ਸੁਧਾਰ ਵਾਲੀ ਗੱਲ ਲੱਗੂਗੀ, ਉਸ ਨੂੰ ਸੁਧਾਰ ਕੀਤਾ ਜਾਊਗਾ। ਧੰਨਵਾਦ।